ਓਏ ਵਿਕਰਮ, ਕੰਨੀ ਦੇ। ਉਹ ਟੁੱਟ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਨੇਹੀ ਸਿੱਧੂ। ਪਲੀਜ਼ ਮੇਰਾ ਚੈਨਲ ਲਾਈਕ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ, ਸ਼ੇਅਰ ਵੀ ਕਰ ਦਿਓ। ਅੱਜ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਕਿ ਪੰਜਾਬ ਬੰਦ ਆ, ਤਾਂ ਕਰਕੇ ਸਾਡੇ ਸਕੂਲ ਦੀ ਸੀਗੀ ਛੁੱਟੀ। ਹੁਣ ਅਸੀਂ ਤਿੰਨ ਵਜੇ ਟਿਊਸ਼ਨ ਜਾ ਕੇ ਪੰਜ ਵਜੇ ਆ ਗਏ ਸੀ। ਹਵਾ ਬੜੀ ਵਧੀਆ ਚੱਲਦੀ ਸੀ, ਤਾਂ ਕਰਕੇ ਅਸੀਂ ਵੱਡੀ ਪਤੰਗ ਲੱਗੇ ਉਡਾਉਣ। ਦੇਖੋ ਤੁਸੀਂ, ਮੈਥੋਂ ਉੱਡੂਗੀ ਜਾਂ ਨਹੀਂ। ਹੁਣ ਦੇਖੋ ਜੀ, ਵਿਕਰਮ ਖੜਾ ਵੱਡੀ ਪਤੰਗ ਲੈ ਕੇ। ਉਹ ਦੇਖੋ ਜੀ। ਹਾਂਜੀ, ਵਿਕਰਮ ਦੇਣ ਲੱਗਾ ਗਾ ਕੰਨੀ। ਹੁਣ ਮੈਂ ਲੱਗਾ ਡਾਉਣ। ਓਏ ਵਿਕਰਮ, ਕੰਨੀ ਦੇ। ਉਹ ਟੁੱਟ ਗਈ ਦੋਸਤੋ, ਮੇਰੀ ਡੋਰ ਟੁੱਟ ਗਈ। ਇੰਨੀ ਜ਼ਿਆਦਾ ਅੱਗ ਡੋਰ ਆ ਤਾਂ ਵੀ ਟੁੱਟ-
ਥੱਲੇ ਥੱਲੇ ਉੱਡ ਗਈ ਤਾਂ ਫਿਰ ਤੇ ਸਾਰੀ ਉੱਡੂਗੀ। ਵੱਡੀ ਗਈ ਤਾਂ ਸਮਝੋ ਕਿਸੇ ਦੇ ਹੱਥ ਲੱਗ ਗਈ, ਫਿਰ ਹੱਥ ਲੱਗੇ ਫਿਰ ਉਡਾਊਗਾ। ਇੱਕ ਵਾਰ ਮੇਰੇ ਕਿਸੇ ਦੀ ਪਤੰਗ ਉੜਦੀ ਸੀਗੀ ਮੇਰੀ, ਉਹਨਾਂ ਨੇ ਫਿਰ ਮੇਰੀ ਪਤੰਗ ਚੱਕ ਕੇ ਉਡਾ ਲਈ, ਵੱਡੀ ਸਾਰੀ ਜੀ ਅੱਗੇ ਸੀ। ਦਸ ਪਤੰਗਾਂ ਪਈਆਂ, ਉਹ ਉਹ ਇੱਕ ਹੋਰ ਉੜਦੀ ਆ। ਦੇਖੋ ਡੋਰ ਕਿੰਨੀ ਆ, ਦੇਖੋ ਘੁੱਟ ਕੇ ਲਪੇਟੀ ਪਈ ਆ। ਖਿੱਚ ਦੇਖੋ ਇਹਦੀ ਕਿੰਨੀ ਆ। ਇਹਦੀ ਇੱਕ ਗੱਲ ਆ, ਗੱਟੂ ਡੋਰ ਘੱਟ ਆ, ਗੱਟੂ ਜ਼ਿਆਦਾ ਭਾਰੀ ਆ। ਮੈਨੂੰ ਤਾਂ ਲੱਗਦਾ ਤਿੰਨ ਕਿਲੋ ਦੇ ਪੱਥਰ ਭਰੇ ਹੋਏ ਆ, ਡੰਬਲ ਭਰੇ ਹੋਏ ਆ ਇੱਥੇ, ਇੰਨੀ ਭਾਰੀ ਆ ਇਹ। ਇਹ ਮਹੀ ਲਪੇਟੀ ਜਾਂਦੀ ਆ ਨਾਲੇ ਡੋਰ ਦੇਖੋ ਗ੍ਰੀਨ ਹੋਈ ਪਈ ਆ ਤੇ ਕਿੰਨੀ ਖਿੱਚ ਆ ਇਹਦੀ। ਮਸਤ ਆ ਓਏ।
ਉਹ ਸੀਗੀ ਜੀ ਵੱਡੀ ਪਤੰਗ, ਤਾਂ ਕਰਕੇ ਮੇਰੀ ਡੋਰ ਟੁੱਟ ਗਈ। ਹਾਂਜੀ, ਤਾਂ ਕਰਕੇ ਉਹ ਤੋਂ ਮੈਂ ਪੰਜਾਹ ਰੁਪਏ ਛੋਟੀ ਪਤੰਗ ਲੈ ਕੇ ਆਇਆ। ਪੰਜਾਹ ਤੋਂ ਘੱਟ, ਪੰਜਾਹ ਤੋਂ ਵੱਧ ਹੀ ਹੋਊਗੀ ਦੋਸਤੋ। ਦੇਖੋ ਜੀ, ਜੇ ਤੁਹਾਨੂੰ ਵਧੀਆ ਲੱਗੀ ਕਮੈਂਟ 'ਚ ਦੱਸ ਦਿਓ। ਦੇਖੋ ਜੀ, ਮੀ ਕਾਗਜ਼ ਵਿਕਰਮ ਦੇ। ਓਏ ਓਏ, ਰੁਕ ਜਾ ਵਿਕਰਮ। ਉਦੋਂ ਜੀ ਮੇਰੇ ਡੋਰ ਵੀ ਫਸ ਜਾਂਦੀ ਆ ਦੋਸਤੋ ਕਈ ਵਾਰੀ।
ਵਿਕਰਮ ਦੇ ਕੰਨੀ। ਇਹ ਉੱਡੂਗੀ ਇਹ ਟੁੱਟ ਕੇ ਕਿਸੇ ਦੇ ਹੱਥ 'ਚ ਜਾਊ।
ਇਹ ਤਾਂ ਬਹੁਤ ਜ਼ਿਆਦਾ ਹੀ ਵੱਡੀ ਆ ਜੀ। ਮੈਂ ਜੀ ਅਸੀਂ ਕਰਦੀ ਸੀ ਪਤੰਗ ਸਹੀ, ਤਾਂ ਕਰਕੇ ਹੁਣ ਅਸੀਂ ਉਡਾਉਣ ਲੱਗਾ ਦੁਬਾਰਾ। ਹੁਣ ਜੀ ਜਾਂਦੀ ਹੈ ਗੋਲੀਆਂ ਕੁਛ ਜੀ। ਬਾਹ ਖਚਰੀ ਤਾਂ ਥੀ ਜੀ। ਵੀ ਨਾ ਪੇਚਾ ਲੱਗ ਗਿਆ, ਮੈਨੂੰ ਬੋਲੂਗਾ।
ਤੋੜ ਦੇ ਉਹਨੂੰ।
ਲੈ ਲੈ ਲੈ, ਉਹ ਗੁੱਡੀ ਸੀ ਰੰਗ ਤੇ ਜੱਟ ਦੀ, ਉਹ ਸਾਡੀ ਪਤੰਗ ਚੜ ਗਈ ਆ।
ਜੀ ਖਿੱਚ ਬਹੁਤ ਮਹਾਨ ਆਈ ਆ। ਉਹ ਪੇਚਾ ਨਾ ਪੈ ਜਾ ਤੂੰ ਕਰ
ਪੇਚਾ ਜੀ ਪੈ ਗਿਆ, ਪੈ ਗਿਆ, ਮੈਂ ਡਰ ਲੱਗੀ।
ਜੀ ਪੇਚਾ ਪੈ ਜਾਣਾ ਜੀ, ਪੈ ਜਾਣਾ ਪੇਚਾ ਜੀ। ਜੀ ਨੇ ਮੈਨੂੰ ਕਹਿੰਦਾ ਮੈਂ ਤੇਰੇ ਵੱਲ ਲੈ ਕੇ ਆਵਾਂ
ਹਾਂ
ਜੀ। ਹੁਣ ਮੇਰੇ ਨਾਲ ਆਉਂਗਾ ਪੇਚਾ ਸ਼ਾਇਦ ਹੀ ਲੱਗੇ
ਹਾਂ,
ਜੀ, ਸ਼ਾਇਦ ਲੱਗੇ ਵਿੱਚ ਜੀ। ਹੁਣ ਮੈਂ ਢਾਲ ਦੇਣ ਲੱਗਿਆ ਨਾ, ਮੈਂ ਕਰਨ ਲੱਗਿਆ ਗਾ ਜੱਟ
ਕਹਿ ਦੇ ਯਾਰ, ਮੈਂ ਨਹੀਂ ਲਾਉਣਾ ਲਾਉਣਾ ਨਹੀਂ ਇਹਨੂੰ ਕਹਿ ਦੇ। ਮੈਂ ਗੱਟੂ ਦੁਬਾਰਾ ਤੋਂ ਭੰਨ ਦੇਣਾ, ਫਿਰ ਮਿਲਣਾ ਵੀ ਨਹੀਂ ਕੋਈ। ਮੈਂ ਭੰਨ ਦੇਣਾ ਸੁਣ ਲਾ ਹੁਣੇ, ਫਿਰ ਮਿਲਣਾ ਨਹੀਂ ਕਦੇ।
ਛੋੜ ਦੀ ਜੀ। ਵਿੱਚ ਹੋ ਗਿਆ ਮੇਰਾ ਕੈਂਸਲ, ਮੇਰੀ ਟਿਕਟ ਸੀ। ਗੱਡੀ ਸੀ ਗਰਾਂ ਤੇ ਜੱਟ ਦੀ, ਉੱਤੇ ਜੱਟ ਖੜਾ ਪੱਟਦੀ ਨੀ, ਗਲੀ ਦੁਨੀਆ ਮੱਚਦੀ ਤਾਂ ਫੜਿਆ ਦਾ ਭੰਗੜੇ ਮੱਚਦੀ ਜੀ। ਮੈਂ ਬਿਕਰਮ ਦੇ ਨਾਲ ਦੇਖੀ ਨਿਕਲ ਗਿਆ। ਉਹ ਟੁੱਟ ਗਈ,
ਕਿਹਦੀ ਗਈ?
ਟੁੱਟੀ ਗਈ ਡੋਰ।
ਲਿਆ, ਭੱਜ ਓਏ, ਓਏ ਆਇਆ ਨੀ, ਭੱਜ ਕੇ ਜਾ ਰਿਹਾ ਅੰਦਰ।
ਜਾਣ ਦੇ। ਉਹ ਤਾਂ ਬਹੁਤ ਦੂਰ ਗਈ।
ਓਏ, ਘਰ ਦੇ ਅੰਦਰ ਆ ਰਿਹਾ। ਬਾਈ ਹੋ ਜਾਂਦੀ ਆ। ਮਾਮਾ, ਖੇਤਾਂ ਨੂੰ ਬਾੜਾ, ਭੱਜ ਜਾ, ਡਿੱਗੀ ਨੀ ਵੇ ਆ, ਡਿੱਗੀ ਨੀ ਵੇ, ਖੇਤਾਂ ਨੂੰ ਬਾੜ ਅੰਦਰ ਜਾ ਕੇ ਭੱਜ, ਖੇਤਾਂ ਨੂੰ ਜਾ, ਉੱਧਰ ਸਾਹਮਣੇ ਭੱਜ ਜਾ। ਆ ਡਿੱਗ ਵੀ ਉੱਪਰ ਚੱਲ ਪਿਆਲਾ, ਖੇਤਾਂ ਜਾ, ਜਵਾਕ ਆਇਆ, ਮੂੰਹ ਤੇ ਮਾਰੀ ਮਾਰੀ ਇੱਕ ਡੰਡਾ, ਭੱਜ ਲੈ ਉੱਤੇ ਆ, ਭੱਜ ਲੈ। ਆ ਜਵਾਕਾਂ ਨੇ ਚੱਕ ਲਈ ਡੰਡਾ, ਮਾਰ ਇੱਕ ਫੜ ਕੇ ਸਿਰ ਤੇ। ਸੋਚ ਲੈ ਕਿੰਨੀ ਆ ਪੰਜਾਹ ਕੀ ਪੰਗਾ। ਮੈਂ ਖਿੱਚ ਪਾਉਣ ਲੱਗ ਗਿਆ, ਫੇਰ ਵੀ ਵੱਢੀ ਗਈ ਇਹਦੀ। ਕਰੇ ਡਰਦੀ ਆਈ ਪਤੰਗ।
ਦੋਸਤੋ, ਉਹਨਾਂ ਨੇ ਸਾਡੀ ਲੈ ਗਈ ਸੀ ਪਤੰਗ, ਮੇਰੀ ਡੋਰ ਵੀ ਅੱਧੀ ਗਈ ਸੀਗੀ। ਬਿਕਰਮ ਆਪਦੇ ਹੱਥਾਂ ਦੇ ਲਪੇਟ ਕੇ ਲੈ ਕੇ ਆ ਗਿਆ, ਵਾਲ ਪੈ ਗਏ ਸੀਗੇ, ਉਹ ਮੈਂ ਅੱਧੇ ਵਾਲ ਤੋੜਤੇ ਜਿਹੜਾ ਮੈਂ ਖੁੱਲਿਆ ਨਹੀਂ। ਉੱਥੇ ਹੋ ਗਈ ਸੀ ਮੇਰੀ ਤੇ ਆਂਟੀ ਦੀ ਲੜਾਈ।
ਉਹ ਮੈਨੂੰ ਬੋਲਣ ਲੱਗਾ, ਕਹਿੰਦਾ ਪੈਸੇ ਕੱਢ। ਮੈਂ ਵੀ ਫਿਰ ਬੋਲਦਾ, ਬਾਕੀ ਵਿਕਰਮ ਤੋਂ ਪੁੱਛੋ। ਮੈਂ ਆਂਟੀ ਨੇ ਕਿਹਾ ਕਿ ਹਾਂ ਕੱਢ ਲਾ ਤੂੰ ਵੀ ਪੈਸੇ। ਮੈਂ ਕਿਹਾ ਕਿ ਇੱਥੇ ਜ਼ਬਾਨ ਚੁੱਪ ਕਰ ਲੈ ਬਈ, ਸਾਡੀ ਪਤੰਗ ਸਾਡੀ ਮਰਜ਼ੀ, ਸਾਡੀ ਪਤੰਗ ਸਾਡੀ, ਪੈਸੇ ਲਾਏ ਹੋਏ ਆ, ਸਾਡੀ ਡੋਰ ਆ ਤੇਰੀ। ਆਂਟੀ ਨੇ ਕਿਹਾ ਕਿ ਆ ਜਾ, ਡੰਡਾ ਲਿਆਉਣੀ ਆ। ਮੈਂ ਮੈਂ ਕਿਹਾ ਲਿਆ ਡੰਡਾ, ਅਸੀਂ ਘੱਟ ਨਹੀਂ ਗੇ ਤੇਰੇ ਵਾਂਗੂ। ਆਂਟੀ ਕਹਿੰਦੀ ਠੀਕ ਆ, ਲਿਆਉਣੀ ਆ ਡੰਡੇ।
ਦੋਸਤੋ ਦੋਸਤੋ ਜਦੋਂ ਲੜਾਈ ਹੋਈ ਸਾਡੀ ਨਾ, ਔਰ ਉਹਦਾ ਕੀ ਹੋਇਆ, ਆਂਟੀ ਕਹਿੰਦਾ ਕਿ ਪੈਸੇ ਕੱਢ ਦੇ। ਮੈਂ ਕਿਹਾ ਬੜੀ ਬੋਲੀ ਨਾ ਜਾ। ਫਿਰ ਆਂ- ਵਿਕਰਮ ਗਿਆ ਉੱਧਰ ਹਨਾ, ਮੈਂ ਸਾਈਕਲ ਭਜਾ ਲਿਆ। ਮੈਂ ਬਾਏ ਦੋਸਤੋ, ਗੁੱਡ।